ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਰਨਾਲਾ ਮੰਡੀ ਤੇ ਬਰਨਾਲਾ ਮੰਡੀ ਵਿੱਚ ਦਿਖਾਉਣਾ ਆਪਾਂ ਤੁਹਾਨੂੰ ਕਿੱਦਾਂ ਦੇ ਟਰੈਕਟਰ ਆਇਆ, ਕਿੰਨੇ ਕੁ ਵਧੀਆ ਆਏ ਆ, ਕੀ ਕੰਡੀਸ਼ਨ ਹੈ ਟਰੈਕਟਰਾਂ ਦੀ। ਤੇ ਬਹੁਤ ਵਧੀਆ ਸਾਫ ਸੁਥਰੇ ਟਰੈਕਟਰ ਨੇ ਬਰਨਾਲਾ ਮੰਡੀ ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਪਹਿਲਾਂ ਫੋਰਡ ਛੱਤੀ ਤੀਹ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਓ। ਇਹ ਦੇਖੋ ਫੋਰਡ ਛੱਤੀ ਤੀਹ, ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ। ਤੁਸੀਂ ਚਾਰ ਚੁਫੇਰੇ ਤੋਂ ਫੋਟੋਆਂ ਦੇਖੋ ਇਹਦੀਆਂ। ਪੰਜਾਬ ਨੰਬਰ ਟਰੈਕਟਰ ਇਹ, ਦੋ ਹਜ਼ਾਰ ਇੱਕ ਮਾਡਲ, ਜਿਹਦੀ ਕੀਮਤ ਰੱਖੀ ਹੈ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ। ਤੁਸੀਂ ਟਰੈਕਟਰ ਦੇਖੋਗੇ। ਅਗਲਾ ਪ੍ਰੀਤ ਟਰੈਕਟਰ ਆ, ਇਹ ਵੀ ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ। ਤੇ ਚਾਰ ਚੁਫੇਰੇ ਤੋਂ ਤੁਸੀਂ ਫੋਟੋਆਂ ਦੇਖੋਗੇ ਪ੍ਰੀਤ ਦੀਆਂ। ਇਹ ਵੀ ਪੰਜਾਬ ਨੰਬਰ ਟਰੈਕਟਰ ਆ। ਟਾਇਰ ਦੋ ਹਜ਼ਾਰ ਗਿਆਰਾਂ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਇਹਦੀ ਕੀਮਤ ਰੱਖੀ ਗਈ ਆ। ਉਸ ਤੋਂ ਬਾਅਦ ਅਗਲਾ tractor Arjun power plus, local number ਆ ਬਰਨਾਲੇ ਦਾ।
ਇਹਦੇ ਵਾਲੀ।
ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ, ਦੋ ਹਜ਼ਾਰ ਅਠਾਰਾਂ ਮਾਡਲ। ਦੇਖੋ ਤੁਸੀਂ, ਪੰਜਾਬ ਨੰਬਰ, ਲੋਕਲ ਬਰਨਾਲਾ। ਇਹਦੇ ਚਾਰ ਚੁਫੇਰੇ ਤੋਂ ਤੁਸੀਂ ਫੋਟੋ ਦੇ, ਟਾਇਰ ਅੱਸੀ ਪੈਸੇ ਟਾਇਰ ਨੇ, ਵਧੀਆ ਸਾਫ ਸੁਥਰਾ ਟਰੈਕਟਰ ਹੈਗਾ। ਫਰੰਟ ਟਾਇਰ ਨਵੇਂ ਆ। ਤੇ ਉਸ ਤੋਂ ਬਾਅਦ ਅਗਲਾ ਟਰੈਕਟਰ ਹੈਗਾ ਫੋਰਡ ਛੱਤੀ ਤੀਹ,
ਮੇਰੀ ਉਹ ਲਾਲ ਜਿਹਾ ਗੁੱਟ ਕਿੱਥੇ ਆ?
ਛੱਤੀ ਤੀਹ ਫੋਰਡ, ਰੀਜਨਲ ਰੰਗ ਦੇ ਵਿੱਚ ਆ,
ਲਾਲ ਜਿਹੀ ਚਰਖੜੀ ਕਿੱਥੇ ਆ?
ਵਧੀਆ ਸਾਫ ਸੁਥਰਾ ਟਰੈਕਟਰ,
ਫਿਰ ਜਦੋਂ ਪਤੰਗਾਂ ਦੇ ਉਦੋਂ ਨਵੀਂ ਚਰਖੜੀ ਲਿਆਈ।
ਦੋ ਹਜ਼ਾਰ ਬਾਨਵੇਂ ਮਾਡਲ, ਜਿਹਦੀ ਕੀਮਤ ਰੱਖੀ ਹੈ ਇੱਕ ਲੱਖ
ਜਿਹੜੀ ਉਹ ਤਾਂ
ਰੱਖੜੀਆਂ ਕਿੰਨੀਆਂ ਮਹਿੰਗੀਆਂ ਨੇ।
ਪੰਤਾਲੀ ਹਜ਼ਾਰ ਰੁਪਈਆ। ਉਸ ਤੋਂ ਬਾਅਦ ਫਾਰਮ ਟਰੈਕ ਸੱਠ,
ਤਾਂ ਤਿੰਨ ਚਾਰ ਸੌ ਦਾ ਆਊਗਾ।
ਬਸੰਤ ਪੰਚਮੀ ਨਹੀਂ।
ਗੁੱਟ ਤਿੰਨ ਚਾਰ ਸੌ ਦਾ ਗੁੱਟ ਆਉਂਦਾ ਵਾ ਡੋਰ ਦਾ।
ਤੁਸੀਂ ਇਸ ਦੀਆਂ ਚਾਰ ਚੁਫੇਰੇ ਤੋਂ ਫੋਟੋਆਂ ਦੇਖ ਰਹੇ ਹੋ। ਇਹਦਾ ਇਹ ਵੀ ਪੰਜਾਬ ਨੰਬਰ ਟਰੈਕਟਰ ਆ।
ਮੈਂ ਦੂਜੀ ਡੋਰ ਖਾਲੀ ਗੁੱਟ ਲੈ ਕੇ ਉੱਤੇ ਚੜਵਾ ਕੇ ਲਿਆਉਂ।
ਥੋੜਾ ਜਿਹਾ ਫਰੰਟ ਤੇ ਸਕ੍ਰੈਚ ਨੇ ਸੋ ਦੇ ਉੱਤੇ।
ਕੀ ਦੇਖੋ।
ਜੇ ਕਿਸੇ ਮੇਰੇ ਵੀਰ ਨੇ ਟਰੈਕਟਰ ਲੈਣਾ ਹੋਵੇ ਤਾਂ ਬਰਨਾਲਾ ਮੰਡੀ, ਮੇਨ ਬਰਨਾਲਾ ਮੰਡੀ 'ਚ ਜਾ ਕੇ ਟਰੈਕਟਰ ਖਰੀਦ ਸਕਦੇ, ਜੋ ਕਿ ਅੰਦਰ ਜਾ ਕੇ ਲੱਗਦੀ ਹੈ।
ਹੁਣ ਆਪਣੇ ਸਕੂਲ ਬੰਦ ਹੋਣੇ।
ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣਾ ਹੈ ਪੱਚੀ ਗਿਆਰਾਂ ਟਰੈਕਟਰ, ਟਾਇਰ ਪੰਜਾਹ ਪਰਸੈਂਟ ਤੇ ਇਹ ਵੀ ਕੰਡੀਸ਼ਨ ਦੇ ਹਿਸਾਬ ਨਾਲ ਠੀਕ ਹੈ ਟਰੈਕਟਰ। ਉੱਨੀ ਉੱਨੀ ਸੌ ਇਕਾਨਵੇਂ ਮਾਡਲ ਆ, ਜਿਹਦੀ ਕੀਮਤ ਰੱਖੀ ਗਈ ਆ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਉੱਨੀ ਸੌ ਬਾਨਵੇਂ ਮਾਡਲ ਪੈਂਤੀ ਗਿਆਰਾਂ।